ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh ਪੱਟੀ। ਅੱਜ ਆਪਾਂ ਗੱਲ ਕਰਦੇ ਹਾਂ ਗਰਮੀ ਦੇ ਦਿਨਾਂ ਦੇ ਵਿੱਚ, ਹਿਊਮਿਡ ਸੀਜ਼ਨ ਦੇ ਵਿੱਚ ਹੋਣ ਵਾਲੇ ਚਮੜੀ ਦੇ ਰੋਗਾਂ ਦੇ ਵਿੱਚ ਫੰਗਲ ਇਨਫੈਕਸ਼ਨ ਦੀ ਇੱਕ ਕਿਸਮ ਹੈ ਟੀਨੀਆ ਵਰਸੀਕਲਰ। ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਇਹ ਕੀ ਹੈ, ਇਹਦੀਆਂ ਕੀ ਨਿਸ਼ਾਨੀਆਂ ਹਨ, ਕਿਵੇਂ ਬਚਿਆ ਜਾ ਸਕਦਾ, ਕਿਵੇਂ ਇਹਦਾ ਟ੍ਰੀਟਮੈਂਟ ਕਰਨਾ। ਟੀਨੀਆ ਵਰਸੀਕਲਰ ਇੱਕ ਆਮ ਫੰਗਲ ਇਨਫੈਕਸ਼ਨ ਹੈ ਜਿਹੜੀ ਚਮੜੀ ਦੇ ਰੰਗ ਨੂੰ ਵਿਗਾੜ ਦਿੰਦੀ ਹੈ, ਯਾਨੀ ਕਿ ਡਿਸਕਲਰ ਕਰ ਦਿੰਦੀ ਹੈ ਸਾਡੀ ਚਮੜੀ ਨੂੰ। ਟੀਨੀਆ ਵਰਸੀਕਲ ਵਾਲੇ ਲੋਕਾਂ ਦੇ ਚਮੜੀ ਦੇ ਉੱਪਰ ਚਿੱਟੇ, ਲਾਲ, ਗੁਲਾਬੀ ਜਾਂ ਭੂਰੇ ਰੰਗ ਦੇ ਚਟਾਕ ਬਣ ਜਾਂਦੇ, ਦਾਗ ਪੈ ਜਾਂਦੇ। ਇਹ ਫੰਗਸ ਦੇ ਜਦੋਂ ਜ਼ਿਆਦਾ ਵਾਧਾ ਹੋ ਜਾਂਦਾ, ਸਾਡੀ ਚਮੜੀ ਦੇ ਕੁਦਰਤੀ ਤੌਰ 'ਤੇ ਪਾਇਆ ਜਾਂਦਾ ਇੱਕ ਫੰਗਸ, ਪਰ ਗਰਮ ਮੌਸਮ, ਨਮੀ ਅਤੇ ਸੂਰਜ ਦੇ ਸੰਪਰਕ ਦੇ ਵਿੱਚ ਜਦੋਂ ਅਸੀਂ ਆਉਂਦੇ ਹਾਂ ਤਾਂ ਇਹ ਟੀਨੀਆ ਵਰਸੀਕਲਰ ਜਿਹੜਾ ਉਹ ਜ਼ਿਆਦਾ ਵਿਗੜ ਜਾਂਦਾ। ਹਾਲਾਂਕਿ ਇਹ ਛੂਤਕਾਰੀ ਵੀ ਨਹੀਂ ਹੁੰਦਾ ਇੰਨਾ ਜ਼ਿਆਦਾ, ਪਰ ਫਿਰ ਵੀ ਸਾਡੀ ਚਮੜੀ ਦੇ ਉੱਪਰ ਹਲਕੀ ਖਾਰਸ਼ ਹੁੰਦੀ ਰਹਿੰਦੀ ਹੈ। ਇਹ ਮੋਢਿਆਂ ਦੇ ਉੱਪਰ, ਪਿੱਠ ਦੇ ਉੱਪਰ, ਛਾਤੀ ਦੇ ਉੱਪਰਲੇ ਹਿੱਸੇ ਦੇ ਵਿੱਚ ਜ਼ਿਆਦਾ ਹੁੰਦਾ। ਇਹਦੇ ਵਾਸਤੇ ਫਿਰ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀਆਂ ਮੈਡੀਸਨਸ ਯੂਜ਼ ਕਰਨੀਆਂ ਪੈਂਦੀਆਂ ਨੇ, ਕੁਛ ਐਂਟੀਫੰਗਲਸ ਜੋ ਮੂੰਹ ਰਾਹੀਂ ਖਾਣ ਵਾਸਤੇ, ਕੁਝ ਲੋਕਲ ਉੱਪਰ ਲਗਾਉਣ ਵਾਸਤੇ ਅਤੇ ਕੁਝ ਹੋਰ ਪ੍ਰੀਵੈਂਸ਼ਨਸ। ਹੁਣ ਟੀਨੀਆ ਵਰਸੀਕਲਰ ਸਾਨੂੰ ਕਿਵੇਂ ਦਾ ਨਜ਼ਰ ਆਉਂਦਾ, ਇਹਦੇ ਬਾਰੇ ਆਪਾਂ ਥੋੜ੍ਹੀ ਗੱਲ ਕਰੀਏ। ਸਾਡੀ ਚਮੜੀ ਦੇ ਵੱਖੋ ਵੱਖਰੇ ਢੰਗ ਨਾਲ ਇਹ ਪ੍ਰਭਾਵਿਤ ਕਰਦਾ, ਚਮੜੀ ਦੇ ਰੰਗ 'ਤੇ ਡਿਪੈਂਡ ਕਰਦਾ ਕਿ ਚਮੜੀ ਲਾਈਟ ਕਲਰ ਦੀ ਆ, ਡਾਰਕ ਕਲਰ ਦੀ ਹੈ, ਉਸ ਦੇ ਤਰੀਕੇ ਨਾਲ ਇਹ ਨਜ਼ਰ ਆਉਂਦਾ, ਗੋਰਾ ਕਾਲਾ ਰੰਗ ਦੇ ਅਕੋਰਡਿੰਗਲੀ। ਜਦੋਂ ਜ਼ਿਆਦਾ ਉੱਲੀ ਇਹ ਵੱਧ ਜਾਂਦੀ ਹੈ ਅਤੇ ਚਮੜੀ ਦੇ ਉੱਪਰ ਗੋਲ ਧੱਬੇ ਬਣ ਜਾਂਦੇ ਆ, ਜਿਹੜੇ ਫਿਰ ਉਹ ਥੋੜ੍ਹੇ ਗੂੜ੍ਹੇ ਹੋ ਜਾਂਦੇ ਆ। ਜੋ ਸਾਡੀ ਚਮੜੀ ਦਾ ਹਲਕਾ ਹੋਣਾ ਜਾਂ ਇੱਕ ਧੱਬੇ ਚਿੱਟੇ, ਗੁਲਾਬੀ, ਲਾਲ, ਭੂਰੇ ਜਾਂ ਹਲਕੇ ਟੈਨ ਜਾਂ ਪੀਲੇ ਦਿਖਾਈ ਦਿੰਦੇ ਆ। ਜਿਹੜੀ ਡਾਰਕ ਗੂੜ੍ਹੀ ਚਮੜੀ ਹੁੰਦੀ ਹੈ, ਉਹਦੇ ਉੱਤੇ ਚਿੱਟੇ ਜਾਂ ਹਲਕੇ ਟੈਨਸ ਵਰਗੇ ਦਿਖਾਈ ਦਿੰਦੇ ਆ। ਜਿਹੜੀ ਥੋੜ੍ਹੀ ਲਾਈਟ ਜਾਂ ਪੀਲੀ ਚਮੜੀ ਦੇ ਉੱਪਰ ਇਹ ਲਾਲ ਜਾਂ ਗੁਲਾਬੀ ਦਿਖਾਈ ਦਿੰਦੇ ਆ, ਹਲਕੇ ਲਾਲ। ਕੁਝ ਧੱਬੇ ਖੁਰਦਰੇ ਤੇ ਖੁਸ਼ਕ ਹੋ ਜਾਂਦੇ ਆ। ਜਿਵੇਂ ਜਿਵੇਂ ਫਿਰ ਇਹਨਾਂ ਦਾ ਟਾਈਮ ਸਮਾਂ ਬਣਦਾ, ਇਹ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਆਪਸ ਵਿੱਚ ਕਈ ਵਾਰੀ ਇਕੱਠੇ ਹੋ ਜਾਂਦੇ ਆ, ਜੋ ਕਿ ਕਾਫੀ ਜ਼ਿਆਦਾ ਏਰੀਆ ਪ੍ਰਭਾਵਿਤ ਹੋ ਜਾਂਦਾ। ਤੁਸੀਂ ਦੇਖਿਆ ਹੋਣਾ, ਜਿਨ੍ਹਾਂ ਨੂੰ ਆਮ ਭਾਸ਼ਾ ਦੇ ਵਿੱਚ ਕਈ ਵਾਰੀ ਅਸੀਂ ਚਿੱਟੇ ਰੰਗ ਦੇ ਚਟਾਕ ਕਹਿ ਦਿੰਦੇ ਹਾਂ ਕਿ ਚਮੜੀ ਦੇ ਉੱਪਰ ਚਟਾਕ ਪਏ ਹੋਏ। ਜਦੋਂ ਫਿਰ ਸੂਰਜ ਦੇ ਸੰਪਰਕ ਦੇ ਵਿੱਚ ਆਉਂਦੇ ਅਸੀਂ, ਤਾਂ ਉਹਦੇ ਨਾਲ ਇਹ ਥੋੜ੍ਹਾ ਜਿਹਾ ਸਾਨੂੰ ਕਲੀਅਰ ਨਜ਼ਰ ਆਉਂਦੇ ਧੁੱਪ ਦੇ ਵਿੱਚ, ਕਈ ਵਾਰੀ ਆਮ ਬੈਠਿਆਂ ਨਜ਼ਰ ਨਹੀਂ ਆਉਂਦੇ। ਇਹਦੇ ਮੇਨ ਸਿੰਪਟਮ ਨਾਲ ਕੀ ਹੁੰਦਾ? ਇੱਕ ਤਾਂ ਚਮੜੀ ਦੇ ਕਲਰ ਦੇ ਵਿੱਚ ਤਬਦੀਲੀ ਆਉਂਦੀ, ਜਿਵੇਂ ਆਪਾਂ ਉੱਪਰ ਗੱਲ ਕੀਤੀ ਹੈ, ਅਤੇ ਸੈਕੰਡਲੀ ਨਾਲ ਹਲਕੀ ਲਾਈਟ ਜਿਹੜੀ ਖਾਰਸ਼ ਹੁੰਦੀ ਹੈ। ਹੁਣ ਇਹ ਜ਼ਿਆਦਾਤਰ ਗਰਮ ਏਰੀਏ ਦੇ ਵਿੱਚ, ਜਿੱਥੇ ਨਮੀ ਵੀ ਨਾਲ ਹੁੰਦੀ ਹੈ, ਉੱਥੇ ਇਹ ਇਨਫੈਕਸ਼ਨ ਜ਼ਿਆਦਾ ਹੁੰਦੀ ਹੈ ਗਰਮੀਆਂ ਦੇ ਮਹੀਨਿਆਂ ਦੇ ਵਿੱਚ। ਦੁਨੀਆ ਦੇ ਜਿੱਥੇ ਜਿੱਥੇ ਵੀ ਗਰਮੀ ਜ਼ਿਆਦਾ ਪੈਂਦੀ ਹੈ, ਜਿਵੇਂ ਆਪਣੇ ਆਪਾਂ ਪੰਜਾਬ ਦੀ ਵੀ ਗੱਲ ਕਰੀਏ, ਜਾਂ ਸਾਡੀ ਇਮਿਊਨਿਟੀ ਜਦੋਂ ਕਮਜ਼ੋਰ ਹੁੰਦੀ ਕਿਸੇ ਵੀ ਕਾਰਨ, ਕੋਈ ਅਸੀਂ ਜਿਵੇਂ ਕੋਈ ਸਟੀਰੋਇਡਸ ਦੀਆਂ ਦਵਾਈਆਂ ਲੈਂਦੇ ਹਾਂ, ਜਾਂ ਕੋਈ ਸ਼ੂਗਰ ਦੇ ਰੋਗ ਆ, ਕਿਸੇ ਨੂੰ ਐਚ ਆਈ ਵੀਜ਼ ਦੀ ਆ, ਜਾਂ ਗਰਭਵਤੀ ਔਰਤਾਂ, ਜਾਂ ਕਿਸੇ ਕਾਰਨ ਕੋਈ ਹਾਰਮੋਨਲ ਤਬਦੀਲੀ ਜਦੋਂ ਆਉਂਦੀ ਹੈ, ਤਾਂ ਉਹਦਾ ਕਰਕੇ ਵੀ ਟੀਨੀਆ ਵਰਸੀਕਲਰ ਜਿਹੜਾ ਉਹ ਜ਼ਿਆਦਾ ਹੋਣ ਦੇ ਚਾਂਸਸ ਹੋ ਜਾਂਦੇ ਆ। ਇੱਕ ਛੂਤਕਾਰੀ ਬਿਮਾਰੀ ਨਹੀਂ ਹੈਗੀ ਕਿ ਇੱਕ ਤੋਂ ਦੂਜੇ ਨੂੰ ਹੋ ਜਾਏਗੀ, ਪਰ ਇਹ ਕਾਫੀ ਹੱਦ ਤੱਕ ਲੋਕਾਂ ਨੂੰ ਹੋ ਜਾਂਦੀ ਹੈ। ਕਈ ਵਾਰੀ ਪੈਂ ਏਰੀਏ ਦੇ ਵਿੱਚ ਪੈਂਤੀ ਚਾਲੀ ਪਰਸੈਂਟ ਲੋਕਾਂ ਨੂੰ ਵੀ ਹੋ ਜਾਂਦੀ ਹੈ, ਇੱਕ ਪਰਸੈਂਟ ਤੋਂ ਲੈ ਕੇ। ਹੁਣ ਇਹਦੇ ਲੱਛਣ ਜੇ ਕਾਮਨਲੀ ਆਪਾਂ ਗੱਲ ਕਰੀਏ, ਚਮੜੀ ਦਾ ਰੰਗ ਬਦਲਦਾ ਇੱਕ ਤਾਂ ਸਾਡੀ ਪਿੱਠ 'ਤੇ, ਛਾਤੀ 'ਤੇ, ਪੇਟ ਦੇ ਆਮ ਚਮੜੀ ਨਾਲੋਂ ਬਦਲੇ ਹੋਏ ਧੱਬੇ ਤੁਹਾਨੂੰ ਨਜ਼ਰ ਆਉਣਗੇ ਪਏ ਹੋਏ। ਸਰੀਰ ਦੇ ਵੈਸੇ ਕਿਸੇ ਵੀ ਹਿੱਸੇ ਦੇ ਉੱਪਰ ਹੋ ਸਕਦੇ ਆ, ਪਰ ਮੇਨ ਜ਼ਿਆਦਾ ਹੈ ਸਾਡੀ ਪਿੱਠ ਜਾਂ ਛਾਤੀ ਜਾਂ ਪੇਟ ਦੇ ਉੱਪਰ ਨਜ਼ਰ ਆਉਂਦੇ ਆ। ਖਾਰਸ਼ ਫਿਰ ਓਨੇ ਓਨੇ ਏਰੀਏ ਦੇ ਵਿੱਚ ਮਹਿਸੂਸ ਹੁੰਦੀ ਹੈ। ਪਸੀਨਾ ਜਦੋਂ ਬਹੁਤ ਜ਼ਿਆਦਾ ਆਉਂਦਾ ਅਤੇ ਚਮੜੀ ਦੇ ਧੱਬੇ ਜਦੋਂ ਕਈ ਵਾਰੀ ਸੁੱਕਦੇ ਹੁੰਦੇ ਤਾਂ ਸਕੇਲਸ ਵੀ ਬਣ ਜਾਂਦੇ ਉਹਨਾਂ ਦੇ ਉੱਪਰ। ਜਦੋਂ ਡਰਾਈ ਹੁੰਦੇ ਤਾਂ ਚਮੜੀ ਦੇ ਉਹ ਹਿੱਸੇ ਜਿਹੜਾ ਧੁੱਪ ਦੇ ਵਿੱਚ ਕਾਲੇ ਜਾਂ ਟੈਨਸ ਨਹੀਂ ਹੁੰਦੇ, ਉਹਦੇ ਉੱਤੇ ਜ਼ਿਆਦਾ ਧੁੱਪ ਦਾ ਅਸਰ ਕਈ ਵਾਰੀ ਨਹੀਂ ਹੁੰਦਾ। ਆਮ ਕਈ ਵਾਰੀ ਸਾਡੀ ਧੁੱਪ ਦੇ ਵਿੱਚ ਸਕਿਨ ਦਾ ਰੰਗ ਕਾਲਾ ਹੋ ਜਾਂਦਾ, ਪਰ ਉਸ ਟੈਨਸ ਵਾਲੇ ਦੇ ਉੱਪਰ ਜਿਹੜਾ ਧੁੱਪ ਨਾਲ ਰੰਗ ਨਹੀਂ ਬਦਲਦਾ।
ਇਹਦੇ ਕਾਰਨ ਕੀ ਨੇ? ਸਾਡੀ ਚਮੜੀ ਦੇ ਸਤ੍ਹਾ 'ਤੇ ਜਿਹੜਾ ਖਮੀਰ ਦਾ ਜ਼ਿਆਦਾ ਵਾਧਾ, ਉਹ ਜਾਣੀ ਕਿ ਉੱਲੀ, ਫੰਗਸ ਦਾ ਜ਼ਿਆਦਾ ਵਾਧਾ ਜਿਹੜਾ, ਉਹ ਟੀਨੀਆ ਵਰਸੀਕਲ ਦਾ ਕਾਰਨ ਜ਼ਿਆਦਾ ਬਣਦਾ। ਇਹ ਖਮੀਰ ਜਿਹੜਾ ਵਾ, ਇਹ ਗਰਮ ਅਤੇ ਨਮੀ ਵਾਲੇ ਵਾਤਾਵਰਨ ਦੇ ਕਾਰਨ ਬਣਦਾ। ਜਦੋਂ ਤੇਲ ਯੁਕਤ ਵਾਤਾਵਰਨ ਹੁੰਦਾ, ਜਿਵੇਂ ਓਇਲੀ ਸਕਿਨ ਬਣ ਜਾਂਦੀ ਅੱਜ ਕੱਲ੍ਹ, ਪਸੀਨਾ ਜ਼ਿਆਦਾ ਆਉਂਦਾ, ਉੱਥੇ ਫਿਰ ਇਹ ਵਾਧਾ ਫੁੱਲਦਾ, ਜਿਸ ਕਾਰਨ ਇਹ ਛੋਟੀਆਂ ਛੋਟੀਆਂ ਕਲੋਨੀਆਂ ਟਾਈਪ ਜੋ ਬਣ ਜਾਂਦੀਆਂ ਨੇ। ਕੁਝ ਚੀਜ਼ਾਂ ਜਿਹੜੀਆਂ ਨੇ ਇਸ ਨੂੰ ਕਾਬੂ ਤੋਂ ਜਦੋਂ ਬਾਹਰ ਕਰਨ ਲਈ ਪ੍ਰੇਰਿਤ ਕਰਦੀਆਂ, ਯਾਨੀ ਕਿ ਇਹਦੇ ਵਾਧੇ ਦੇ ਵਿੱਚ ਯੋਗਦਾਨ ਪਾਉਂਦੀਆਂ, ਹਾਰਮੋਨਲ ਚੇਂਜਸ, ਕਮਜ਼ੋਰ ਹੋਇਆ ਸਾਡਾ ਇਮਿਊਨ ਸਿਸਟਮ, ਚਾਹੇ ਉਹ ਕਿਸੇ ਵੀ ਕਾਰਨ ਹੈ, ਜਾਂ ਗਰਮ ਅਤੇ ਨਮੀ ਵਾਲਾ ਮੌਸਮ, ਜਦੋਂ ਪਸੀਨਾ ਜ਼ਿਆਦਾ ਆਉਂਦਾ ਜਿਸ ਜਿਸ ਏਰੀਏ ਦੇ ਵਿੱਚ, ਜਾਂ ਓਇਲੀ ਸਕਿਨ, ਜਿਨ੍ਹਾਂ ਦੀ ਚਮੜੀ ਤੇਲ ਵਾਲੀ ਹੁੰਦੀ ਹੈ ਜ਼ਿਆਦਾ, ਜਿਨ੍ਹਾਂ ਨੂੰ ਓਇਲੀ ਸਕਿਨ ਹੁੰਦੀ ਜਿਨ੍ਹਾਂ ਦੀ, ਉਹਨਾਂ ਦੇ ਵਿੱਚ ਇਹ ਜ਼ਿਆਦਾ ਹੁੰਦਾ। ਫਿਰ ਇਹਨਾਂ ਦਾ ਟਰੀਟਮੈਂਟ ਸਾਨੂੰ ਡਾਕਟਰ ਕੋਲੋਂ ਹੀ ਕਰਵਾਉਣਾ ਚਾਹੀਦਾ, ਕਿਉਂਕਿ ਚਮੜੀ ਦੇ ਜਦੋਂ ਅਸੀਂ ਚਮੜੀ ਦੇ ਸੈੱਲ ਨੂੰ ਫਿਰ ਜ਼ਿਆਦਾ ਖਾਰਸ਼ ਕਰਦੇ ਹਾਂ ਚਮੜੀ ਦੇ ਹਿੱਸੇ ਵਿੱਚ, ਉਹ ਡੈਮੇਜ ਕਰਦਾ ਉਹਨਾਂ ਨੂੰ। ਉਹ ਕਈ ਵਾਰੀ ਇੱਥੋਂ ਤੱਕ ਕਿ ਡਾਕਟਰਾਂ ਨੂੰ ਉਸ ਚਮੜੀ ਦੀ ਜਾਂਚ ਵੀ ਕਰਨੀ ਪੈਂਦੀ ਹੈ। ਚਮੜੀ ਦੇ ਨਮੂਨੇ ਜਿਹੜੇ ਆ, ਉਹਨਾਂ ਦੇ ਉੱਪਰ ਕੁਛ ਟੈਸਟ ਵੀ ਜਿਹੜੇ ਆ, ਉਹ ਮਾਈਕਰੋਸਕੋਪ ਦੇ ਨਾਲ ਉਹ ਸੈੱਲਾਂ ਨੂੰ ਐਗਜ਼ਾਮਨ ਵੀ ਕਰਨਾ ਪੈਂਦਾ। ਅਤੇ ਨਾਲ ਹੋਰ ਜਿਹੜੇ ਸਾਡੇ ਸਰੀਰ ਦੇ ਅੰਦਰ ਕੋਈ ਤਬਦੀਲੀਆਂ, ਵੀਕਨੈਸ, ਜਿਵੇਂ ਸ਼ੂਗਰ ਦਾ ਇਲਾਜ, ਐਚ I we positive the treatment, ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਕੋਈ ਇਮਿਊਨਿਟੀ ਨੂੰ ਕਮਜ਼ੋਰ ਕਰਨ ਵਾਲੀਆਂ ਪ੍ਰੋਬਲਮਸ ਨੇ, ਉਹਨਾਂ ਦਾ ਵੀ ਸਾਨੂੰ ਖਿਆਲ ਨਾਲ ਕੇਅਰ ਕਰਨੀ ਪੈਂਦੀ ਹੈ। ਇਸ ਕਰਕੇ ਇਹਦਾ ਟਰੀਟਮੈਂਟ ਜਿਹੜਾ ਉਹ ਕਰਾਉਣਾ ਬਹੁਤ ਜ਼ਰੂਰੀ ਹੁੰਦਾ, ਨਹੀਂ ਤਾਂ ਫਿਰ ਇਹ ਕੰਪਲੀਕੇਸ਼ਨਸ ਵੀ ਆ ਜਾਂਦੀ ਹੈ। ਤੋ ਇਹਦੇ ਵਿੱਚ ਸਾਨੂੰ ਕਈ ਤਰ੍ਹਾਂ ਦੇ ਲੋਸ਼ਨ, ਸ਼ੈਂਪੂਜ਼ ਵੀ ਯੂਜ਼ ਕਰਨੇ ਪੈਂਦੇ ਆ, ਸੋਪ ਵੀ ਯੂਜ਼ ਕਰਨੇ ਪੈਂਦੇ ਆ, ਮੈਡੀਸਨਸ ਵੀ ਦੇਣੀਆਂ ਪੈਂਦੀਆਂ ਨੇ, ਉੱਲੀ ਨੂੰ ਮਾਰਨ ਵਾਲੀਆਂ ਜਿਹੜੀਆਂ ਜਾਂ ਐਂਟੀ ਫੰਗਲ ਮੈਡੀਸਨਸ ਹੁੰਦੀਆਂ ਨੇ, ਔਰ ਉਹ ਵੀ ਡਾਕਟਰ ਦੀ ਸਲਾਹ ਨਾਲ ਹੀ ਲਈਆਂ ਦਿੱਤੀਆਂ ਜਾ ਸਕਦੀਆਂ ਨੇ, ਕਿਉਂਕਿ ਇੱਕ ਉੱਲੀ ਦਾ ਇਲਾਜ ਸਾਨੂੰ ਕਰਨਾ ਪੈਂਦਾ ਇਹਨਾਂ ਵਾਸਤੇ, ਕਿਉਂਕਿ ਉੱਲੀ ਰੋਗ ਹੈਗਾ ਇਹ। ਉਹ ਡਾਕਟਰ ਦਾ ਕੰਮ ਹੁੰਦਾ, ਕਿਉਂਕਿ ਅਸੀਂ ਆਪਣੇ ਆਪ ਉਹ ਟਰੀਟਮੈਂਟ ਘਰਾਂ ਦੇ ਵਿੱਚ ਨਹੀਂ ਕਰ ਸਕਦੇ। ਘਰਾਂ ਦੇ ਵਿੱਚ ਸਿਰਫ ਅਸੀਂ ਜਿਵੇਂ ਆਪਣੇ ਖਾਣ ਪੀਣ ਦਾ ਧਿਆਨ ਕਰ ਸਕਦੇ ਹਾਂ, ਆਪਣੇ ਸਰੀਰ ਦੀ ਸਫਾਈ ਦਾ ਧਿਆਨ ਰੱਖ ਸਕਦੇ ਹਾਂ, ਕੱਪੜੇ ਇੱਦਾਂ ਦੇ ਪਾਓ ਜਿਹੜੇ ਥੋੜ੍ਹੇ ਲੂਜ਼ ਹੋਣ, ਏਅਰੀ ਹੋਣ, ਕਿ ਜ਼ਿਆਦਾ ਚਮੜੀ ਨਾਲ ਰਗੜ ਨਾ ਖਾਣ, ਜਾਂ ਜ਼ਿਆਦਾ ਪਸੀਨਾ ਵਗੈਰਾ ਜਿਵੇਂ ਆਉਂਦਾ ਜਿੰਨਾ ਏਰੀਏ ਦੇ ਵਿੱਚ, ਇੱਕ ਦੋ ਵਾਰੀ ਤੁਸੀਂ ਦਿਨ ਦੇ ਵਿੱਚ ਇਸ਼ਨਾਨ ਕਰੋ, ਕੱਪੜੇ ਆਪਣੇ ਸੁਕਾ ਕੇ ਪਾਓ, ਧੋ ਬਣਾ ਕੇ ਚੰਗੀ ਤਰ੍ਹਾਂ ਸਫਾਈ ਰੱਖੋ ਸਰੀਰ ਦੀ।
ਲੇਕਿਨ ਇਹਦਾ ਜਦੋਂ ਬਿਮਾਰੀ ਸਾਨੂੰ ਲੱਗ ਜਾਂਦੀ ਹੈ ਇਹ, ਤਾਂ ਉਦੋਂ ਟਰੀਟਮੈਂਟ ਡਾਕਟਰ ਨੇ ਹੀ ਕਰਨਾ ਹੁੰਦਾ। ਜੇ ਇਹਦਾ ਅਸੀਂ ਇਲਾਜ ਨਾ ਕਰੀਏ ਤਾਂ ਸਾਨੂੰ ਕਈ ਤਰ੍ਹਾਂ ਦੀਆਂ ਕੰਪਲੀਕੇਸ਼ਨਸ ਆ ਜਾਂਦੀਆਂ ਨੇ। ਖਾਰਸ਼ ਫਿਰ ਲੋੜ ਤੋਂ ਜ਼ਿਆਦਾ ਹੋ ਜਾਂਦੀ ਹੈ। ਕਈ ਵਾਰੀ ਹੋਰ ਵੀ ਜਦੋਂ ਰਗੜਦੇ ਹਾਂ ਅਸੀਂ ਆਪਣੇ ਚਮੜੀ ਨੂੰ, ਖਾਰਸ਼ ਕਰਦੇ ਹਾਂ ਕੋਈ ਨਹੁੰ ਦੇ ਨਾਲ ਜਾਂ ਕਿਸੇ ਚੀਜ਼ ਜਦੋਂ ਵੱਜ ਜਾਂਦੀ ਹੈ, ਤਾਂ ਜ਼ਖਮ ਬਣ ਕੇ ਫਿਰ ਇਨਫੈਕਸ਼ਨ ਬੈਕਟੀਰੀਅਲ ਹੋਣ ਦਾ ਵੀ ਡਰ ਹੁੰਦਾ। ਫੋੜੇ ਫਿੰਸੀਆਂ ਵੀ ਫਿਰ ਕਈ ਵਾਰੀ ਅੱਗੇ ਨਿਕਲ ਜਾਂਦੇ ਨੇ। ਇਸ ਕਰਕੇ ਜਦੋਂ ਵੀ ਤੁਹਾਨੂੰ ਲੱਗਦਾ ਕਿ ਤੁਹਾਡੀ ਜਾਂ ਤੁਹਾਡੇ ਕਿਸੇ ਨੀਅਰ ਐਂਡ ਡੀਅਰ ਦੇ ਚਮੜੀ ਦੇ ਉੱਪਰ ਧੱਬੇ ਵੀ ਬਣ ਗਏ ਹੋਏ ਆ ਅਤੇ ਉਹਨਾਂ ਦੇ ਵਿੱਚ ਲਾਈਟ ਖਾਰਸ਼ ਵੀ ਹੋ ਰਹੀ ਹੈ, ਤਾਂ ਜ਼ਰੂਰ ਤੁਸੀਂ ਡਾਕਟਰ ਦੀ ਸਲਾਹ ਲਓ ਔਰ ਲੋੜੀਂਦੀ ਮੈਡੀਸਨ ਜੋ ਡਾਕਟਰ ਤੁਹਾਡੇ ਤੁਹਾਨੂੰ ਐਡਵਾਈਸ ਕਰਦੇ ਨੇ, ਉਹ ਲੈਣੀ ਚਾਹੀਦੀ ਹੈ, ਤਾਂ ਕਿ ਤੁਹਾਡੀ ਬਿਮਾਰੀ ਅੱਗੇ ਨਾ ਵੱਧ ਸਕੇ। ਬਾਕੀ ਗਰਮੀ ਤੋਂ ਜਿੰਨਾ ਵੀ ਤੁਸੀਂ ਆਪਣੇ ਆਪ ਨੂੰ ਥੋੜ੍ਹੇ ਕੱਪੜੇ ਵਗੈਰਾ ਜ਼ਿਆਦਾ ਟਾਈਟ ਨਾ ਪਾਓ, ਜ਼ਿਆਦਾ ਡਾਰਕ ਕਲਰ ਦੇ ਨਾ ਪਾਓ, ਏਅਰੀ ਕੱਪੜੇ ਪਾਓ ਜਿਨ੍ਹਾਂ ਦੇ ਵਿੱਚ ਦੀ ਹਵਾ ਗੁਜ਼ਰ ਜਾਵੇ। ਆਪਣੇ ਸਰੀਰ ਨੂੰ ਹਵਾਦਾਰ ਮੌਸਮ ਜਿਹੜਾ ਤੁਹਾਡਾ ਘਰ ਦਾ ਹਾਲਾਤ ਹੈ, ਉੱਥੇ ਕੋਸ਼ਿਸ਼ ਕਰੋ ਜਿੰਨਾ ਵੀ ਤੁਸੀਂ ਗਰਮੀ ਤੋਂ ਬਚ ਸਕਦੇ ਹੋ। ਡਾਇਰੈਕਟ ਪਸੀਨਾ ਵਗੈਰਾ ਜਦੋਂ ਜ਼ਿਆਦਾ ਅਗਰ ਤੁਹਾਨੂੰ ਆ ਜਾਂਦਾ ਤਾਂ ਆਪਣੇ ਕੱਪੜੇ ਵਗੈਰਾ ਚੇਂਜ ਕਰ ਲਓ, ਸਰੀਰ ਨੂੰ ਠੰਡੇ ਪਾਣੀ ਦੇ ਨਾਲ ਇਸ਼ਨਾਨ ਕਰੋ, ਤਾਜ਼ਾ ਪਾਣੀ ਦੇ ਨਾਲ। ਅਤੇ ਵਾਰ-ਵਾਰ ਸਾਬਣ ਜਦੋਂ ਅਸੀਂ ਨਹਾਉਣ ਦੇ ਵੇਲੇ, ਅਗਰ ਤੁਸੀਂ ਦੋ ਜਾਂ ਤਿੰਨ ਵਾਰ ਦਿਨ ਦੇ ਵਿੱਚ ਨਹਾਉਂਦੇ ਹੋ ਤਾਂ ਹਰ ਵਾਰ ਤੁਹਾਨੂੰ ਸਾਬਣ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਸਾਬਣ ਲਾ ਕੇ ਇੱਕ ਵਾਰੀ ਨਹਾਉਣਾ ਬਹੁਤ ਹੁੰਦਾ। ਵਾਰ-ਵਾਰ ਤੁਸੀਂ ਸਾਬਣ ਵੀ ਲਗਾ ਕੇ ਸਕਿਨ ਨੂੰ ਰਗੜੋਗੇ ਤਾਂ ਉਹ ਵੀ ਕਈ ਵਾਰੀ ਸਾਡਾ ਨੁਕਸਾਨ ਕਰ ਦਿੰਦੀ ਹੈ। ਜਾਂ ਇੱਧਰੋਂ ਉੱਧਰੋਂ ਅਸੀਂ ਦੇਸੀ ਕੋਈ ਦਵਾਈਆਂ ਵੀ ਜਾਂ ਕੋਈ ਨੁਸਖੇ ਵਗੈਰਾ ਜਿਹੜੇ ਯੂਜ਼ ਕਰਦੇ ਹਾਂ, ਉਹ ਵੀ ਸਾਨੂੰ ਕਈ ਵਾਰੀ ਨੁਕਸਾਨ ਕਰਦੇ ਨੇ। ਸੋ ਅਗਰ ਤੁਹਾਨੂੰ ਇੱਦਾਂ ਦੀ ਕੋਈ ਚੀਜ਼ ਨਜ਼ਰ ਆਉਂਦੀ ਹੈ ਤਾਂ ਜ਼ਰੂਰ ਆਪਣੇ ਡਾਕਟਰ ਦੀ ਸਲਾਹ ਲਓ ਔਰ ਟਾਈਮ ਨਾਲ ਆਪਣੀ ਚਮੜੀ ਦਾ ਧਿਆਨ ਰੱਖੋ ਤਾਂ ਕਿ ਇਹਦੀ ਕੋਈ ਕੰਪਲੀਕੇਸ਼ਨਸ ਨਾ ਆਵੇ। ਖਾਣ ਪੀਣ ਦਾ ਆਪਣਾ ਧਿਆਨ ਰੱਖੋ, ਜ਼ਿਆਦਾ ਮਿਰਚ ਮਸਾਲਾ ਤਲੀਆਂ ਚੀਜ਼ਾਂ ਨਾ ਖਾਓ। ਜ਼ਿਆਦਾ ਓਇਲੀ ਤੁਹਾਡੀ ਸਕਿਨ ਹੈ ਤਾਂ ਆਪਣੇ ਫੇਸ ਵਗੈਰਾ ਨੂੰ ਇੱਕ ਦੋ ਵਾਰੀ ਜਦੋਂ ਤੁਹਾਡੇ ਕੋਲ ਮੌਕਾ ਮਿਲਦਾ ਪਾਣੀ ਨਾਲ ਸਾਫ਼ ਰੱਖੋ। ਵਾਰ-ਵਾਰ ਕਰੀਮਾਂ ਸਾਬਣ ਲਾਉਣ ਦੀ ਬਹੁਤੀ ਲੋੜ ਕੋਈ ਨਹੀਂ। ਜਿੰਨਾ ਵੀ ਤੁਸੀਂ ਨੋਰਮਲ ਤੌਰ 'ਤੇ ਆਪਣੇ ਆਪ ਨੂੰ ਪਸੀਨੇ ਤੋਂ ਬਚਾ ਸਕਦੇ ਹੋ, ਉਹ ਬਚਾ ਕੇ ਰੱਖੋ। ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ। ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।